ਨਮਸਕਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ABN ਸਵਾਗਤ ਹੈ ਜੀ।
ਹਾਂ ਜੀ, ਜੀ।
ਜਿਆਣੀ ਸਾਹਿਬ, ਜਿਵੇਂ ਕਿ ਅਖਾੜਾ ਭਖਿਆ ਹੈ ਕਿ ਵੋਟਾਂ ਪੈਣ ਜਾ ਰਹੀਆਂ, ਤੁਸੀਂ ਫਾਜ਼ਿਲਕਾ 'ਚ ਬੜੀ ਲੰਬੇ ਸਮੇਂ ਨੁਮਾਇੰਦਗੀ ਕੀਤੀ ਹੈ। ਤੁਸੀਂ ਉਦੋਂ ਲੋਕ ਸਭਾ ਇਲੈਕਸ਼ਨ ਲੜਿਆ ਸੀ ਜਦੋਂ ਲੋਕ ਡਰਦੇ ਸੀ, ਘਰਾਂ ਚੋਂ ਨਹੀਂ ਨਿਕਲਦੇ ਸੀ। ਉਦੋਂ ਤੇ ਹੁਣ ਦੇ ਮਾਹੌਲ 'ਚ ਕੀ ਫਰਕ ਹੈ?
ਦੇਖੋ, ਮਾਹੌਲ ਦਾ ਸਾਰੇ ਫਰਕ ਹੈ ਜੀ। ਉਸ ਟਾਈਮ ਜਦੋਂ ਮੈਂ ਚੁਣਾਵ ਲੜਿਆ ਸੀਗਾ, ਪਹਿਲੇ ਲੜੇ ਸੀ ਜਦੋਂ ਮਤਲਬ ਹੈ ਰਾਜੀਵ ਗਾਂਧੀ ਦੀ ਹੱਤਿਆ ਹੋ ਗਈ ਤੇ ਇੱਕ ਦਿਨ ਪਹਿਲੇ ਹੀ ਪੋਸਟਪੋਨ ਜਿਹੜਾ ਇਲੈਕਸ਼ਨ ਹੋਇਆ ਸੀ, ਉਹਦੇ ਵਿੱਚ 92 ਚ ਇਲੈਕਸ਼ਨ ਹੋਇਆ ਸੀ। ਉਦੋਂ ਇਲੈਕਸ਼ਨ ਲੜੇ, ਉਹਦੇ ਭਾਰਤੀ ਜਨਤਾ ਪਾਰਟੀ ਇੰਨੀ ਬੋਲਬਾਲਾ ਨਹੀਂ ਸੀਗਾ, ਉਹਦੀ ਕਾਂਗਰਸ ਹੀ ਉਹਦੇ ਵਿੱਚ ਮਤਲਬ ਪੂਰੇ ਦੇਸ਼ ਦੇ ਵਿੱਚ ਤਪਦੀ ਕਹਿ ਦੋ, ਮਤਲਬ ਅੱਜ ਸਥਿਤੀ ਜਿਹੜੀ ਮਜ਼ਬੂਤ ਸੀ। ਭਾਰਤੀ ਜਨਤਾ ਪਾਰਟੀ ਕੋਈ ਇੱਕ ਦੋ ਐਮਪੀ ਜਿੱਤਦੇ ਸੀ, ਤਿੰਨ ਜਿੱਤਦੇ ਸੀਗੇ ਉਸ ਟਾਈਮ। ਠੀਕ ਹੈ, ਭਾਰਤੀ ਜਨਤਾ ਪਾਰਟੀ ਅਟਲ ਬਿਹਾਰੀ ਵਾਜਪਾਈ ਨੇ ਗੱਲ ਕਹੀ ਸੀਗੀ ਕਿ 13 ਦੀ 13 ਸੀਟਾਂ ਜਿਹੜੀਆਂ ਪੰਜਾਬ 'ਚ ਲੜਾਂਗੇ। ਪੰਜਾਬ 'ਚ ਉਗਰਵਾਦ ਹੁੰਦਾ ਸੀਗਾ, ਅਕਾਲੀ ਨੇ ਵੀ ਬਾਈਕਾਟ ਕੀਤਾ, ਕਾਂਗਰਸ ਨੇ ਬਾਈਕਾਟ ਕੀਤਾ। ਬਾਈਕਾਟ ਨੂੰ ਦੇਖਦੇ ਅਟਲ ਬਿਹਾਰੀ ਵਾਜਪਾਈ ਦੀ ਸੋਚ ਸੀ ਕਿ ਪ੍ਰਜਾਤੰਤਰ ਨੂੰ ਬਹਾਲ ਰੱਖਣਾ ਹੈ। ਠੀਕ ਹੈ, ਕੁਰਬਾਨੀਆਂ ਜਿਹੜੀ ਹੈ ਹੁੰਦੀ ਹੈ ਔਰ ਇਹਦੇ ਵਾਸਤੇ ਤਿਆਰ ਵੀ ਰਹਿਣਾ ਚਾਹੀਦਾ, ਆਪਣੇ ਦੇਸ਼ ਵਾਸਤੇ ਤਿਆਰ ਰਹਿਣਾ ਚਾਹੀਦਾ। ਦੇਖੋ, ਪਰਿਵਾਰ ਨੂੰ ਅੱਗੇ ਦੇਖੋ, ਬੰਦੇ ਇੱਕ ਇੱਕ ਬੰਦੇ ਕੋਲ ਹੀ ਹੋਣੀ ਚਾਹੀਦੀ ਹੈ। ਦੇਖੋ, ਮੈਂ ਇਹ ਚੀਜ਼ ਦੇਖੀ ਹੈ ਕਿ ਇੱਕ ਐਮਐਲਏ ਬਣ ਜਾਂਦਾ ਹੈ, ਲੋਕ ਜਾਂਦੇ ਹੈ, ਇੱਕ ਕੋਈ ਲੋਕ ਇੱਕ ਪਾਰਟੀ ਪੁੱਤ ਕੋਲ ਚਲੀ ਜਾਂਦੀ ਹੈ, ਇੱਕ ਪਿਓ ਕੋਲ ਚਲੀ ਜਾਂਦੀ ਹੈ, ਉਹ ਫੋਨ ਹੁੰਦਾ ਹੈ, ਉਹ ਤੇ ਅੱਛਾ ਨਹੀਂ ਲੱਗਦਾ। ਫਿਰ ਉਹਨੇ ਕੰਮ ਸਹੀ ਸਿਸਟਮ ਨਹੀਂ ਹੁੰਦਾ। ਪਾਵਰ ਇੱਕੋ ਥਾਂ ਤੇ ਹੋਏ ਤਾਂ ਕੰਮ ਸਹੀ ਚੱਲਦਾ ਹੈ। ਮੈਂ ਇਸ ਸੋਚ ਨਾਲ ਚੱਲਿਆ, ਮੈਂ ਕੋਈ ਪਰਿਵਾਰ ਪਾਲਣ ਵਾਸਤੇ ਨਹੀਂ ਚੱਲਿਆ। ਮੈਂ ਜੋ ਵਾਅਦੇ ਕੀਤੇ ਅਸੀਂ ਉਹ ਪੂਰੇ ਕਰਨੇ ਆ। ਲੋਕਾਂ ਦੀ ਸੇਵਾ ਵਾਸਤੇ ਨਿਕਲੇ ਸੀ, ਨਾ ਕਿ ਰਾਜਨੀਤੀ ਵਾਸਤੇ। ਰਾਜਨੀਤੀ ਵਾਸਤੇ ਅਗਰ ਨਿਕਲੇ ਹੁੰਦੇ ਤਾਂ ਅਸੀਂ ਪਰਿਵਾਰ ਨੂੰ ਵੀ ਪਾਲਦੇ, ਘਰ ਨੂੰ ਵੀ ਪਾਲਦੇ, ਔਰ ਅੱਜ ਸਾਡੇ ਕੋਲ ਵੀ ਨਾਮ ਸਨਾਮ ਜਾਇਦਾਦ ਹੁੰਦੀ। ਅੱਜ ਅਸੀਂ ਮਤਲਬ ਕਿਸੇ ਨਾਲ ਅੱਖ ਮਿਲਾ ਕੇ ਗੱਲ ਨਾ ਕਰ ਸਕਦੇ। ਅਸੀਂ ਬੜੇ ਫਖਰ ਨਾਲ ਕਹਿੰਦੇ ਹਾਂ, ਸਾਡੇ ਕੋਲ ਜੱਦੀ ਜਾਇਦਾਦ ਹੈ, ਜੱਦੀ ਜਾਇਦਾਦ ਹੀ ਹੈ। ਅਸੀਂ ਇੱਕ ਮਰਲਾ ਜ਼ਮੀਨ ਨਹੀਂ ਲਈ ਕਿਤੇ, ਅਸੀਂ ਕੋਠੀਆਂ ਨਹੀਂ ਪਾਈਆਂ। ਇੱਥੋਂ ਤੱਕ ਕਿ ਮਤਲਬ ਠੀਕ ਹੈ, ਸੇਵਾ, ਰਾਜਨੀਤੀ ਨੂੰ ਸੇਵਾ ਸਮਝ ਕੇ ਅਸੀਂ ਕੰਮ ਕੀਤਾ ਹੈ, ਨਾ ਕਿ ਪਰਿਵਾਰ ਸਮਝ ਕੇ ਜਾਂ ਵਪਾਰ ਸਮਝ ਕੇ ਕੰਮ ਕੀਤਾ ਹੈ। ਦੇਖੋ, ਗੱਲ ਕੀ ਹੈ ਕਿ ਠੀਕ ਹੈ, ਮੈਂ ਕਿਸੇ ਕੋਲ ਨਹੀਂ ਗਿਆ ਜਾ, ਮੈਂ ਅੱਜ ਤੱਕ ਕਿਸੇ ਮੇਰੇ ਲੀਡਰ ਕੋਲ ਜਾ ਕੇ ਮੈਂ ਨਹੀਂ ਕਿਹਾ ਮੈਨੂੰ ਐਮਐਲਏ ਦੀ ਟਿਕਟ ਦਿਓ, ਮੈਨੂੰ ਮੰਤਰੀ ਬਣਾਓ, ਮੈਨੂੰ ਪ੍ਰਧਾਨ ਬਣਾਓ ਜਾਂ ਮੈਨੂੰ ਪਾਰਲੀਮੈਂਟ, ਮੈਂ ਕਦੇ ਨਹੀਂ ਗਿਆ। ਠੀਕ ਹੈ, ਇੱਕ ਲੋਕਾਂ ਦੀ ਆਵਾਜ਼ ਸੀ, ਆਵਾਮ ਦੀ ਆਵਾਜ਼ ਸੀ ਕਿ ਜਿਆਣੀ ਸਾਹਿਬ ਨੂੰ ਟਿਕਟ ਮਿਲਣੀ ਚਾਹੀਦੀ ਹੈ। ਲੋਕਾਂ ਦਾ ਆਸ ਸੀ ਸਾਡੇ ਕੰਮ ਹੋਣਗੇ, ਲੋਕਾਂ ਦਾ ਆਪਦੇ ਕੰਮ ਦੀ ਹੈ। ਔਰ ਫਾਜ਼ਿਲਕਾ ਜਾਂ ਪੰਜਾਬ ਜਾਂ ਜ਼ਿਲ੍ਹਾ ਜਿਹੜਾ ਹੈ ਉਹ ਮਤਲਬ ਵਿਧਾਨ ਸਭਾ ਜਿਹੜੀ ਹੈ ਸਾਰੀ ਤਰੱਕੀ ਕਰਨੀ ਚਾਹੀਦੀ ਹੈ। ਤਾਂ ਇਸ ਕਰਕੇ ਨਾਮ ਤਾਂ ਸੀ, ਮੈਂ ਕਿਸੇ ਨੂੰ ਜਾ ਕੇ ਨਹੀਂ ਕਿਹਾ ਵੀ ਮੈਨੂੰ ਟਿਕਟ ਦਿਓ। ਦੇ ਦਿੰਦੇ, ਲੜ ਲੈਂਦੇ, ਨਹੀਂ ਦਿੱਤਾ, ਜਿਹਨੂੰ ਦੇਤੀ, ਮਤਲਬ ਅਸੀਂ ਕੰਮ ਕਰਨਾ ਹੈ ਪਾਰਟੀ ਦਾ। ਨਹੀਂ, ਪੰਗਾ ਨਹੀਂ ਹੁੰਦਾ। ਦੇਖੋ, ਹੁਣ ਕਿਸਾਨਾਂ ਦੀ ਆਪ ਦੀ ਗੱਲ ਹੈ। ਮੈਂ ਤਾਂ ਕਿਸਾਨਾਂ ਦੇ, ਮਤਲਬ ਮੈਂ ਨਿਰੋਲ ਕਿਸਾਨ ਹਾਂ। ਮੇਰੇ ਜਾਣ ਮੈਂ ਕਿਸਾਨ ਯੂਨੀਅਨ ਦੇ ਵਿੱਚ ਕਿਸਾਨ ਨਿਰੋਲ ਬਹੁਤ ਘੱਟ ਹੋਣੇ ਆ, ਹੋਰ ਵੀ ਬਿਜ਼ਨਸ ਹੋਣੇ ਆ। ਜਿਹੜੇ ਲੀਡਰ ਨੇ, ਜਿੰਨੇ ਵੀ ਲੀਡਰ ਨੇ, ਜਿਵੇਂ ਲੱਖੋਵਾਲ ਹੈ, ਲੱਖੋਵਾਲ ਕੋਲ ਸਕੂਲ ਵੀ ਹੈ, ਕਾਰਖਾਨੇ ਵੀ ਹੈ, ਸੇਲਰ ਵੀ ਹੈ, ਰਾਜੇਵਾਲ ਕੋਲ ਵੀ ਹੈ, ਡਾਕਟਰ ਕੌਣ ਹੈ ਜਾਂ ਲੀਡਰ ਹੈ ਜਿਹਦੇ ਕੋਲ ਮਤਲਬ ਦੂਸਰਾ ਬਿਜ਼ਨਸ ਨਹੀਂ ਹੈ? ਮੈਂ ਖਾਲੀ ਨਿਰੋਲ ਕਿਸਾਨ ਹਾਂ। ਮੈਂ ਹਮੇਸ਼ਾ ਸਮਝਦਾ ਵੀ ਕਿਸਾਨ ਦੇ ਵਿੱਚ ਸਮੱਸਿਆ ਅੱਜ ਦੀ ਨਹੀਂ, ਆਦਿ ਕਾਲ ਤੋਂ ਹੈ। ਕਿਸਾਨ ਦੀ ਸਮੱਸਿਆ ਹੱਲ ਹੋਣੀ ਚਾਹੀਦੀ ਹੈ। ਕਿਸਾਨ ਦਾ ਮੇਨ ਜਿਹੜੀ ਗੱਲ ਹੈ ਕਿ ਕਿਸਾਨ, ਚਲੋ ਮਤਲਬ ਹਰੀ ਕ੍ਰਾਂਤੀ ਦੇ ਬਾਅਦ ਪੰਜਾਬ ਦੇ ਵਿੱਚ ਕਿਸਾਨ ਕਰਜ਼ੇ ਦੇ ਵਿੱਚ ਆਇਆ, ਚਲੋ ਕਿਸੇ ਕਾਰਨ ਵੀ ਆਇਆ, ਉਹਨੂੰ ਕਰਜ਼ੇ ਤੋਂ ਬਾਹਰ ਕੱਢਣਾ ਬੜਾ ਜ਼ਰੂਰੀ ਹੈ। ਠੀਕ, ਦੇਖੋ, ਅਸੀਂ ਇੱਕ ਲੜਾਈ ਦੀ ਭਾਵਨਾ ਨਾਲ ਜਾਂਦੇ ਹਾਂ, ਇੱਕ ਅਸੀਂ ਪਿਆਰ ਨਾਲ ਮੰਗਣ ਜਾਂਦੇ ਹਾਂ। ਪਹਿਲੇ ਤਾਂ ਕਿਸਾਨ ਇਹ ਦੱਸਣ ਕਿ ਅਸੀਂ ਕਿਸ ਭਾਵਨਾ ਨਾਲ ਗਏ। ਅਸੀਂ ਟਰੈਕਟਰ ਲਾ ਕੇ, ਐਡੀ ਐਡੀਆਂ ਡੀਜਾਂ ਲਾ ਕੇ, ਐਡੇ ਐਡੇ ਟਾਇਰ ਪਵਾ ਕੇ, ਔਰ ਅਸੀਂ ਮਤਲਬ ਹੈ ਭਾਲੇ ਲੈ ਕੇ, ਸੇਲੇ ਲੈ ਕੇ, ਅਸੀਂ ਇਹ ਕਰਕੇ ਜਾਈਏ ਵੀ ਫੋਰਸ ਅੱਗੇ ਕੋਈ ਚੀਜ਼ ਨਹੀਂ ਹੈ। ਮਤਲਬ ਅੱਗੇ ਅਗਰ ਕੋਈ ਸਿਪਾਹੀ ਵੀ ਹੈ, ਅਗਰ ਕੋਈ BSF ਹੈ, ਕੁਛ ਹੈ ਤਾਂ ਸਾਡੇ ਹੀ। ਉਹ ਕੀ ਸਾਡੇ ਉਹ ਕਿਸਾਨਾਂ ਦੇ ਪੁੱਤ ਨਹੀਂ ਹੈ? ਇਧਰ ਅਸੀਂ ਕਿਸਾਨ ਆ, ਅਸੀਂ ਉਹਨਾਂ ਨਾਲ ਕਿਸ ਤਰ੍ਹਾਂ? ਦੇਖੋ, ਇਹਨਾਂ ਨੂੰ ਇਹ ਜਾ ਕੇ ਹੁਣ ਜੇ ਅਗਰ ਗਏ ਹੈ ਤਾਂ ਰਾਮਲੀਲਾ ਮੈਦਾਨ 'ਚ ਆਪਣੀ ਕਰਕੇ ਆਏ ਕਿ ਕਿਹਨੇ ਰੋਕਿਆ? ਹੁਣ ਜਦੋਂ ਸਾਲ ਉੱਥੇ ਬੈਠੇ ਰਹੇ ਤਾਂ ਕਿਹਨੂੰ ਪ੍ਰੋਬਲਮ ਕਿਹਨੂੰ ਹੋਈ? ਵੀ ਲੋਕਾਂ ਦੇ ਵਪਾਰ, ਅੱਜ ਪੰਜਾਬ ਨੂੰ ਨੁਕਸਾਨ ਹੋਇਆ, ਰੇਲ ਗੱਡੀਆਂ ਦਾ ਨੁਕਸਾਨ ਹੁੰਦਾ ਹੈ, ਅੱਜ ਕੋਈ ਮਰੀਜ਼ ਜਾਂਦਾ ਹੈ, ਕਿੰਨੇ ਇੱਥੇ ਕਹਿੰਦੇ ਕੋਈ ਵੀ ਸ਼ਹੀਦ ਹੋ ਗਏ, ਕਿੰਨੇ ਬੰਦੇ ਵਿਚਾਰੇ ਇਸ ਕਰਕੇ ਵੀ ਐਂਬੂਲੈਂਸ ਨਹੀਂ ਟੱਪ ਸਕੀ, ਮਤਲਬ ਟ੍ਰੈਫਿਕ ਜਾਮ ਹੋ ਗਿਆ। ਠੀਕ ਹੈ, ਕਿਸਾਨ ਦੀ ਸਮੱਸਿਆ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਸਾਡੀ ਸੋਚ ਇੱਕ ਲੜਾਈ ਵਾਲੀ ਹੈ ਕਿ ਅਸੀਂ ਸਰਕਾਰ ਨੂੰ, ਮੋਦੀ ਨੂੰ ਨੀਵਾਂ ਦਿਖਾਣਾ ਹੈ। ਇਹ ਗੱਲ ਨਹੀਂ ਹੈ, ਨੀਵਾਂ ਦਿਖਾਣ ਦੀ ਗੱਲ ਨਾ ਕਰੀਏ। ਠੀਕ ਹੈ, ਮੋਦੀ ਅਗਰ ਕੁਰਸੀ ਤੇ ਬੈਠਾ, ਪ੍ਰਧਾਨ ਮੰਤਰੀ ਕਿਹਨੇ ਬਣਾਇਆ? ਕਿਸਾਨਾਂ ਨੇ ਬਣਾਇਆ ਹੈ। ਪ੍ਰਜਾਤੰਤਰ ਦੇਸ਼ ਦੇ ਵਿੱਚ ਸਭ ਤੋਂ ਵੱਡੀ ਤਾਕਤ ਕੀ ਹੈ? ਵੋਟ। ਵੋਟ ਦੀ ਤਾਕਤ ਹੈ। ਵੋਟ ਜਿਹਨੂੰ ਮਿਲਦਾ ਹੈ, ਉਹ ਕੁਰਸੀ ਤੇ ਬੈਠਦਾ ਹੈ। ਅਰੇ ਕਿਸਾਨਾਂ ਨੇ ਵੀ ਇਲੈਕਸ਼ਨ ਲੜ ਕੇ ਦੇਖ ਲਿਆ। ਅਗਰ ਇਹ ਕਿਸਾਨ ਸੋਚਦੇ ਵੀ ਲੋਕ ਸਾਡੇ ਨਾਲ ਹੈ, ਤਾਂ ਇਹਨਾਂ ਨੂੰ ਸਮਝ ਆਣੀ ਚਾਹੀਦੀ ਹੈ। ਰਾਜੇਵਾਲ ਨੇ ਚੁਣਾਵ ਲੜਿਆ, ਜ਼ਮਾਨਤ ਨਹੀਂ ਬਚੀ। ਕਿੰਨੇ ਕਿਸਾਨਾਂ ਦੀ ਜ਼ਮਾਨਤ ਨੇ ਜਿਹੜੇ ਲੀਡਰ ਬਣੇ ਫਿਰਦੇ ਆ, ਉਹਨਾਂ ਨੂੰ ਸੋਚਣਾ ਚਾਹੀਏ ਪਬਲਿਕ ਦੇ ਪਿਆਰ ਕਿੱਥੇ ਤੁਹਾਨੂੰ ਨੋਟਾ ਨਾਲੋਂ ਘੱਟ ਵੋਟਾਂ ਇਹਨਾਂ ਨੂੰ ਮਿਲੀਆਂ ਤੇ ਸੋਚਣਾ ਚਾਹੀਦਾ। ਦੇਖੋ, ਪਿਆਰ ਨਾਲ ਕੰਮ ਹੋਏਗਾ। ਮਤਲਬ ਥੋੜ੍ਹੇ ਤੁਸੀਂ ਜਿੱਥੇ ਕੋਈ ਲੀਡਰ ਜਾਂਦਾ ਹੈ ਤੇ ਆਪ ਦੀ ਗੱਲ ਉਹਨਾਂ ਦੀ ਰੱਖਣ ਦਾ ਅਧਿਕਾਰ ਹੈ। ਆਪਦੀ ਲੀਡਰ ਨੂੰ ਅਗਰ ਵੋਟਰ ਦੀ ਸਮਝ ਹੈ, ਉਹ ਕਿਹਨੂੰ ਵੋਟ ਦਿੰਦਾ ਹੈ, ਤਾਂ ਦੇਖਣਾ ਚਾਹੀਦਾ ਸਾਨੂੰ। ਦੇਖੋ, ਗੱਲ ਸੁਣੋ, ਇਹ ਤਾਂ ਪਬਲਿਕ ਹੈ ਨਾ, ਉਹ ਸਭ ਜਾਣਦੇ ਹੈ। ਮੈਂ ਨਹੀਂ ਕਹਿੰਦਾ ਮੈਂ ਬਣਾਇਆ ਹੈ, ਲੋਕਾਂ ਦੀ ਵੋਟਾਂ ਨੇ ਬਣਾਇਆ ਹੈ। ਜੇ ਲੋਕਾਂ ਦੀ ਵੋਟਾਂ ਦੀ ਤਾਕਤ ਮੈਨੂੰ ਨਾ ਮਿਲੀ ਹੁੰਦੀ ਨਾ, ਤੇ ਕੁਝ ਨਹੀਂ ਕਰ ਸਕਦੇ। ਮੈਂ ਹੁਣ 10 ਸਾਲ, ਮੈਂ ਦੋ ਵਾਰੀ ਹਾਰਿਆ, ਹੁਣ ਮੈਂ ਕੀ ਕਰ ਸਕਦਾ? ਜੋ ਜਿੱਥੇ ਆਹ ਤਾਂ ਹੈ ਨਾ ਜੀ, ਮੈਂ MLA ਜਾਂ ਮਿਨਿਸਟਰ, ਲੋਕਾਂ ਦੀ ਤਾਕਤ ਮੇਰੇ ਕੋਲ ਸੀ, ਮੈਂ ਕੰਮ ਕਰਾਏ। ਮੇਰੇ ਕੋਲ ਤਾਕਤ ਨਹੀਂ ਰਹੀ ਤਾਂ ਕੰਮ ਮੈਂ ਤਾਂ ਚਾਹੁੰਦਾ ਉੱਥੇ ਹੀ ਖੜੇ ਹੈ ਕਿ ਸ਼ੇਰ ਸਿੰਘ ਘੁਬਾਇਆ ਕਾਂਗਰਸ ਦੇ ਵਿੱਚ ਸੀ, ਕਾਂਗਰਸ ਦਾ ਮੰਤਰੀ ਸੀ, ਚੱਲਿਆ ਤਾਂ ਬੱਸ ਸਟੈਂਡ ਹੀ ਨਹੀਂ, ਕੈਂਸਰ ਹਸਪੀਟਲ ਮੈਂ ਜਿੱਥੇ ਉੱਥੇ ਛੱਡਿਆ, ਪਰ ਕਰ ਦਿੰਦਾ ਤੂੰ। ਸ਼ੇਰ ਸਿੰਘ ਘੁਬਾਇਆ ਨੇ ਪੁੱਛਣ ਵਾਲਾ ਹੋਵੇ, ਤੇਰਾ ਪੁੱਤ MLA ਹੈ, ਤੂੰ ਸੈਂਟਰ ਦੇ ਵਿੱਚ MP ਔਰ ਸਰਕਾਰ ਇੱਥੇ ਕਾਂਗਰਸ ਦੀ, ਕੀ ਕੀਤਾ ਭਾਈ? ਮੇਰੇ ਕਹਿਣ ਦੀ ਗੱਲ ਨਹੀਂ ਹੈ, ਲੋਕ ਜਾਣਦੇ ਹੈ। ਮੈਂ ਮੇਰੀ ਪ੍ਰਸ਼ੰਸਾ ਕਰਾਂ, ਅੱਛੀ ਗੱਲ ਨਹੀਂ ਹੈ। ਪਬਲਿਕ ਸਭ ਜਾਣਦੀ ਹੈ ਕਿਹਨੇ ਕੰਮ ਕੀਤਾ, ਕਿਹਨੇ ਨਹੀਂ ਕੀਤਾ। ਠੀਕ ਹੈ, ਅੱਜ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਲੋਕਾਂ ਨਾਲ ਪਿਆਰ ਕਰਦਾ। ਲੋਕਾਂ ਨੂੰ ਪਤਾ ਹੈ ਤੇ ਲੋਕ ਅੱਜ ਮੈਂ ਜਾਣਾ, ਇੱਜ਼ਤ ਕਰਦੇ ਆ, ਇੱਜ਼ਤ ਇਸੇ ਚੀਜ਼ ਦੀ ਕਰਦੇ ਆ, ਮੈਂ ਲੋਕਾਂ ਦੀ ਇੱਜ਼ਤ ਕਰਦਾ। ਹੁਣ ਸ਼ੇਰ ਸਿੰਘ ਘੁਬਾਇਆ ਕਿ ਮੈਂ ਸਾਂਸਦ ਸੀਗਾ, ਮੈਂ ਕਹਿਣਾ ਚਾਹੁੰਦਾ ਕਿ ਜਦੋਂ ਮੈਂ ਪਹਿਲੀ ਵਾਰੀ 97 ਚ ਬਣਿਆ ਸੀ, ਉਸ ਤੋਂ ਪਹਿਲਾਂ ਮੈਂ ਪਾਰਲੀਮੈਂਟ ਦਾ ਚੁਣਾਵ ਲੜਿਆ ਸੀ। ਮੈਂ ਉਸ ਬਾਰਡਰ ਤੇ ਜਾਂਦਾ ਸੀ, ਉੱਥੇ ਬਾਰਡਰ ਦੇ ਲੋਕ ਕਹਿੰਦੇ ਸੀਗੇ ਕਿ ਨਾ ਅਸੀਂ ਪਾਕਿਸਤਾਨ 'ਚ ਨਾ ਉੱਥੇ। ਮੈਂ ਜਦੋਂ ਦੇਖਿਆ ਵੀ ਵਾਕਈ ਇਹਨਾਂ ਦੀ ਸਮੱਸਿਆ ਹੈ, ਕਦੇ ਤਾਕਤ ਰੱਬ ਨੇ ਦਿੱਤੀ ਤੇ ਕੰਮ ਕਰਾਵਾਂਗੇ। ਤੇ ਸ਼ੁਕਰ ਰੱਬ ਨੇ ਤਾਕਤ ਦਿੱਤੀ, ਲੋਕਾਂ ਨੇ ਤਾਕਤ ਦਿੱਤੀ। ਤਾਂ ਉਹਦੇ ਬਾਅਦ ਕੀ ਸੀਗਾ, ਮੈਂ ਰੂਰਲ ਡਿਵੈਲਪਮੈਂਟ ਮਿਨਿਸਟਰ ਸੀਗਾ, ਸਟੇਟ ਮਿਨਿਸਟਰ ਸੀਗਾ, ਕਾਹਲੋਂ ਸਾਹਿਬ ਮੰਤਰੀ ਸੀਗੇ। ਉਦੋਂ ਬਾਦਲ ਸਾਹਿਬ ਨੂੰ ਕਾਹਲੋਂ ਸਾਹਿਬ ਦਾ ਅਸੀਂ ਟਾਈਮ ਦਿੱਤਾ ਤੇ ਬਾਦਲ ਸਾਹਿਬ ਨੇ ਕਿਹਾ ਕਿ ਫੰਡਿੰਗ ਦੀ ਕਮੀ ਹੈ, ਪੁਲ ਕਿਵੇਂ ਬਣੇਗਾ, ਸੜਕਾਂ ਕਿਵੇਂ ਬਣੇਗੀ। ਜੋ ਕਾਹਲੋਂ ਸਾਹਿਬ ਅੱਜ ਸੁਰਗਾਂ 'ਚ ਹੈ, ਮੈਨੂੰ ਬੜਾ ਪਿਆਰ ਕਰਦੇ ਸੀ, ਬੱਚਾ ਸਮਝਦੇ ਸੀ, ਭਰਾ ਸਮਝਦੇ ਸੀ। ਮੈਂ ਉਹਨਾਂ ਨੂੰ ਕਿਹਾ ਵੀ ਆਹ ਕਾਹਲੋਂ ਸਾਹਿਬ, ਮੈਂ ਤੁਹਾਡੇ ਨਾਲ ਮਿਨਿਸਟਰ ਹਾਂ ਤੇ ਆਹ ਪ੍ਰੋਬਲਮ ਹੈ। ਕਹਿੰਦਾ ਤੇਰਾ ਹਲਕਾ ਹੀ ਨਹੀਂ। ਮੈਂ ਹਲਕਾ ਨਾ ਸਹੀ, ਮੈਂ ਪਾਰਲੀਮੈਂਟ ਦੇ, ਪਰ ਇੱਕ ਇਨਸਾਨੀਅਤ ਦੇ ਨਾਤੇ ਆਹ ਕੰਮ ਆਪਾਂ ਕਰਨਾ ਹੈ। ਜਦੋਂ ਬਾਦਲ ਸਾਹਿਬ ਨਾਲ ਮੀਟਿੰਗ ਕੀਤੀ, ਮੈਂ ਗਿਆ ਨਾਲ, ਉਹ ਗਏ, ਉਹਨਾਂ ਨੇ ਕਿਹਾ ਕਿ ਰੂਰਲ ਡਿਵੈਲਪਮੈਂਟ ਤੋਂ ਬਾਦਲ ਸਾਹਿਬ ਤੁਸੀਂ ਟਾਈਮ ਦਿਓ, ਰੂਰਲ ਡਿਵੈਲਪਮੈਂਟ 'ਚ ਅਸੀਂ ਪੈਸੇ ਦੇ। ਸ਼ੇਰ ਸਿੰਘ ਨੂੰ ਪਤਾ ਹੀ ਨਹੀਂ ਸੀਗਾ ਕਿ ਬਾਦਲ ਸਾਹਿਬ ਇੱਥੇ ਆ ਰਹੇ ਆ ਕਿ। ਫਿਰ ਮੈਂ ਫੋਨ ਕਰਕੇ ਸ਼ੇਰ ਸਿੰਘ ਨੂੰ ਦੱਸਿਆ ਵੀ ਬਾਦਲ ਸਾਹਿਬ ਦਾ ਟਾਈਮ ਲਿਆ, ਤੇਰੇ ਇਲਾਕੇ 'ਚ ਪੁਲ ਤੇ ਸੜਕਾਂ ਤੇ ਡਿਸਪੈਂਸਰੀ ਸਾਰੀ ਉੱਥੇ ਆਪਾਂ ਡਿਵੈਲਪਮੈਂਟ ਕਰਾਣੀ ਹੈ। ਚਲੋ ਕਹਿਣ ਨੂੰ ਕੋਈ ਵੀ ਕਹੇ ਠੀਕ ਹੈ, ਨੋ ਪ੍ਰੋਬਲਮ। ਚਲੋ ਮੈਂ ਦੇਖੋ ਗੱਲ ਸੁਣੋ, ਅਕਾਲੀ ਦਲ ਕੌਣ ਸੀ? ਅਕਾਲੀ ਦਲ ਬੀਜੇਪੀ ਇਕੱਠੇ ਸੀ, ਨੋ ਪ੍ਰੋਬਲਮ, ਠੀਕ ਹੈ, ਬਾਦਲ ਨੇ ਸਹਿਯੋਗ ਦਿੱਤਾ, ਕੋਈ ਮਨਾ ਥੋੜੇ ਕਰਦੇ ਆ, ਪਰ ਕਰਵਾਉਣ ਵਾਲਾ ਤਾਂ ਚਾਹੀਦਾ ਹੈ। ਇਹ ਜਿੱਥੇ ਪੁਲ ਬਣੇ, ਇੱਕ ਪਿੰਡ ਨੂੰ ਪੁਲ ਬਣਿਆ, ਤੇ ਸੇਖੋਂ ਸਾਹਿਬ ਵੀ ਤਾਂ ਮੰਤਰੀ ਸੀਗੇ, ਬਾਦਲ ਸਾਹਿਬ ਦੇ ਨਾਲ ਸੀ, ਉੱਥੇ 20 ਪਿੰਡ ਅਜੇ ਤੱਕ ਪੁਲ ਨਹੀਂ ਬਣੇ। ਕਿਵੇਂ ਬਣ ਗਏ ਫਾਜ਼ਿਲਕਾ ਦੇ ਪੁਲ? ਕਿਵੇਂ ਡਿਵੈਲਪਮੈਂਟ ਹੋ ਗਈ? ਠੀਕ ਹੈ, ਐਮਐਲਏ ਜਿਹੜੀ ਹੈ, ਐਮਐਲਏ ਕੋਲ ਬਹੁਤ ਵੱਡੀ ਪਾਵਰ ਹੁੰਦੀ ਹੈ, ਤਾਂ ਐਮਐਲਏ ਦੀ ਨੀਅਤ ਹੋਣੀ ਚਾਹੀਦੀ ਹੈ। ਭਾਈ ਸਾਹਿਬ ਜੀ, ਅੰਡਰਬ੍ਰਿਜ ਮੈਂ ਬਣਾਇਆ, ਸ਼ੇਰ ਸਿੰਘ ਘੁਬਾਇਆ ਨੂੰ ਪੁੱਛੋ, ਅੰਡਰਬ੍ਰਿਜ ਮੈਂ ਬਣਾਇਆ, ਉੱਥੋਂ ਦੇ ਲੋਕ ਮੇਰੇ ਕੋਲ ਆਏ ਕਿ ਜਿਆਣੀ ਸਾਹਿਬ ਤੁਹਾਨੂੰ ਵੋਟਾਂ ਨਹੀਂ ਮਿਲਣੀਆਂ, ਇਹ ਪੁਲ ਤੁਸੀਂ ਨਾ ਬਣਾਓ। ਮੈਂ ਇਹ ਗੱਲ ਕਹੀ ਵੀ ਠੀਕ ਹੈ, ਵੋਟ ਮਿਲੇ ਨਾ ਮਿਲੇ, ਪਰ ਮੇਰੀਆਂ ਬੱਚੀਆਂ ਸਕੂਲ ਜਾਂਦੀਆਂ, ਇੱਥੇ ਭੀੜ ਲੱਗ ਜਾਂਦੀ ਹੈ, ਇੱਥੇ ਰੇਲਵੇ ਸਟੇਸ਼ਨ ਨੇੜੇ ਕਰਕੇ ਗੱਡੀ ਸੈਟਿੰਗ ਕਰਦੀ ਹੈ, ਕਿੰਨੀ ਕਿੰਨੀ ਦੇਰ ਮੇਰੇ ਬੱਚੇ ਖੜੇ ਰਹਿੰਦੇ ਆ, ਕਿੰਨੀ ਕਿੰਨੀ ਦੇਰ ਅਫਸਰ, ਕਿੰਨੀ ਕਿੰਨੀ ਦੇਰ ਗੱਡੀਆਂ ਖੜੀ ਰਹਿੰਦੀ ਹੈ। ਵੋਟ ਕੋਈ ਗੱਲ ਨਹੀਂ, ਨਾ ਮਿਲਣ, ਮੈਂ ਹਾਰਾਂ ਜਿੱਤਾਂ, ਉਹ ਫਰਕ ਨਹੀਂ ਪੈਂਦਾ। ਮੈਂ ਇਹ ਪੁਲ ਬਣਾਉਣਾ ਹੈ ਭਾਈ ਸਾਹਿਬ, ਤੁਸੀਂ ਵੋਟਾਂ ਦਿਓ ਨਾ ਦਿਓ। ਮੈਂ ਲੋਕਾਂ ਨੂੰ, ਦੁਕਾਨਦਾਰਾਂ ਨੂੰ ਕਿਹਾ, ਉੱਥੇ ਮੈਂ ਕਿੰਨੇ ਵੋਟਾਂ ਦਾ ਹਾਰਿਆ? 260, ਉੱਥੇ ਮੈਨੂੰ 600 ਵੋਟਾਂ ਦਾ ਨੁਕਸਾਨ ਹੋਇਆ। ਉੱਥੇ ਘੁਬਾਇਆ ਸਾਹਿਬ ਨੇ ਆ ਕੇ ਕਿਹਾ, ਵੋਟ ਦਿਓ, ਮੈਂ ਪੁਲ ਨਹੀਂ ਬਣਨ ਦਿਆਂਗਾ। ਇਹ ਮੈਂ ਔਨ ਰਿਕਾਰਡ ਗੱਲ ਹੈ। ਉੱਥੇ ਆ ਕੇ ਲੋਕਾਂ ਨੂੰ ਕਿਹਾ, ਮੈਂ ਪੁਲ ਨਹੀਂ ਬਣਨ ਦਿਆਂਗਾ, ਮੈਨੂੰ ਵੋਟਾਂ ਪਾਓ। ਲੋਕਾਂ ਨੇ ਉਹਨਾਂ ਵੋਟਾਂ ਪਾਤੀ, ਉਹ ਪੱਥਰ ਰੱਖਣ ਨੂੰ ਆ ਗਏ, ਪੱਥਰ ਰੱਖਿਆ। ਸ਼ਰਮ ਆਣੀ ਚਾਹੀਦੀ ਇਹਨਾਂ ਗੱਲ ਜਦੋਂ ਗੱਲ ਕਰਦੇ ਆ, ਪਰ ਲੋਕ ਸਾਰੀ ਗੱਲ ਜਾਣਦੇ ਨੇ। ਮੈਂ ਪੁਲ ਬਣਵਾਇਆ ਅੱਜ, ਕਿਉਂਕਿ ਬੱਚਿਆਂ ਨੂੰ ਕਿੰਨਾ ਸੁੱਖ ਹੋਇਆ ਹੈ। ਇਹ ਗੱਲ ਅੰਡਰਬ੍ਰਿਜ ਬਣਾਇਆ, ਓਵਰਬ੍ਰਿਜ ਬਣਾਇਆ, ਇਹ ਚੌੜੀਆਂ ਸੜਕਾਂ ਬਣਾਈ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇੱਕ ਨਹਿਰ ਇੱਥੇ ਸੇਮ ਨਾਲੇ ਤੇ ਬੱਚਿਆਂ ਦੀ ਵੈਨ ਡਿੱਗੀ ਸੀਗੀ ਕਰਨੀ ਖੇੜੇ ਕੋਲੇ, ਤੇ ਆਰਮੀ ਨੂੰ ਕਿਹਾ, ਆਰਮੀ ਕਹਿੰਦੀ ਅਸੀਂ ਪੁਲ ਚੌੜਾ ਨਹੀਂ ਕਰ ਸਕਦੇ, ਸੜਕ ਚੌੜੀ ਨਹੀਂ ਕਰ ਸਕਦੇ। ਫਿਰੋਜ਼ਪੁਰ ਚੌੜੀ ਨਹੀਂ ਹੋਈ ਹੈ, ਕਿੱਥੇ ਬਾਰਡਰ ਤੇ ਸੜਕਾਂ ਚੌੜੀ ਨਹੀਂ ਹੋਈ। ਪਰ ਮੈਂ ਲੜ ਕੇ ਝਗੜ ਕੇ ਸੈਂਟਰ ਤੇ ਜਾ ਕੇ ਪੁਲ ਵੀ ਚੌੜੇ ਕਰਾਏ ਔਰ ਪੱਕਾ ਚਿਸ਼ਤੀ ਤੇ ਜਾ ਕੇ ਦੇਖੋ ਸੜਕ ਵੀ ਚੌੜੀ ਕਰਾਈ। ਦੇਖੋ, ਦੇਖੋ, ਬੁੱਤ ਖੜਾ ਨਹੀਂ ਕੀਤਾ, ਸਾਡੇ ਟਾਈਮ ਕੰਮ ਚੱਲਦਾ ਸੀਗਾ। ਇਹਨਾਂ ਨੇ ਪੱਥਰ ਰੱਖਣ ਦੀ ਕਾਹਲਬਾਜ਼ੀ ਕੀਤੀ। ਮੈਂ ਕਹਿਣਾ ਚਾਹਨਾ, ਇਹ ਸਵਨਾ ਸਾਹਿਬ ਹੈ, ਕੋਈ ਵੀ ਹੈ, ਇੱਕ ਪੰਨਾ ਲੈ ਕੇ ਪਿੰਡ ਦੇ ਵਿੱਚ ਖੜ ਜਾਂਦੇ ਆ। ਇਹ ਕਹਿੰਦੇ ਆ ਫੋਰ ਲੇਨ ਦੇ ਪੈਸੇ ਭਗਵੰਤ ਮਾਨ ਨੇ ਦਿੱਤੇ, ਇੱਕ ਵਾਟਰ ਵਰਕਸ ਜਿਹੜੇ ਸੈਂਟਰ ਸਕੀਮ ਦੀ ਸਕੀਮ ਹੈ ਉਹ ਦਿੱਤੀ, ਨਰੇਗਾ ਦੀ ਦਿੱਤੀ। ਇੱਕ ਨਵਾਂ ਕੌੜੀ ਨਵਾਂ ਪੈਸਾ ਜੇ ਅਗਰ ਇਹਨਾਂ ਨੇ ਦਿੱਤਾ ਹੋਵੇ ਤਾਂ ਲੋਕ ਸਾਰੇ ਜਾਣਦੇ ਆ, ਗੱਲਾਂ ਨਾਲ ਕੁਝ ਨਹੀਂ ਹੁੰਦਾ। ਇਹਨਾਂ ਨੇ, ਮੈਂ ਕਹਿੰਦਾ, ਤੁਸੀਂ 1000 ਰੁਪਇਆ ਬੁੜੀਆਂ ਨੂੰ ਵਾਅਦਾ ਕੀਤਾ, ਇੱਕ ਸਟੇਜ ਤੇ ਵਾਅਦਾ ਕਰਨਾ ਅਲੱਗ ਗੱਲ ਹੈ। ਇਹਨਾਂ ਨੇ ਫਾਰਮ ਭਰਵਾ ਕੇ ਵਾਅਦਾ ਕੀਤਾ, ਘਰ ਦੇ ਜਾ ਕੇ ਲੋਕਾਂ ਕੋਲ ਫਾਰਮ ਭਰਾਏ, ਮਾਤਾਵਾਂ ਭੈਣਾਂ ਕੋਲ ਫਾਰਮ ਭਰਾਏ, ਉਹਨਾਂ ਨੂੰ ਕਿਹਾ 1000 1000 ਰੁਪਇਆ 18 ਸਾਲ ਦੇ ਉੱਪਰ ਦੀ ਦਿਆਂਗੇ। ਉਹ ਸਭ ਤੋਂ ਵੱਡੀ ਠੱਗੀ ਇਹਨਾਂ ਨੇ ਮਾਰੀ। ਅਗਰ ਤੁਸੀਂ ਹਜ਼ਾਰ ਹਜ਼ਾਰ ਹੀ ਦੇ ਦਿਓ ਪਹਿਲੇ। ਬਾਕੀ ਜਿਹੜਾ ਤੁਸੀਂ ਇਹ ਗੱਲ ਕਹੀ ਭਗਵੰਤ ਮਾਨ ਨੇ ਵੀ ਕਿਸਾਨਾਂ ਦੇ ਮਤਲਬ ਜੇ ਨੁਕਸਾਨ ਹੋਏਗਾ, ਸਭ ਤੋਂ ਪਹਿਲੇ 20,000 ਰੁਪਇਆ ਕਿੱਲੇ ਦਾ ਕਿਸਾਨ ਦੇ ਖਾਤੇ ਜਾਏਗਾ, ਫਿਰ ਪਟਵਾਰੀ ਜਾਏਗਾ, ਕਿੱਥੇ ਗਿਆ? ਇਹ ਤਾਂ ਸਾਰਾ ਨਾ ਜੀ ਚੋਪੜੀ ਚੋਪੜੀ ਗੱਲਾਂ ਕਰਦੇ ਨੇ, ਚਾਹੇ ਸਵਨਾ ਜੀ ਹੋਣ, ਚਾਹੇ ਉਹ ਹੋਣ, ਤਜਰਬਾ ਇਹਨਾਂ ਨੂੰ ਐਕਸਪੀਰੀਅੰਸ ਹੈ ਨਹੀਂ। ਮੈਂ ਮੂੰਹ ਤੋਂ ਆਪਣੀ ਵਡਾਈ ਨਹੀਂ ਕਰਦਾ। ਵੋਟਾਂ ਦੀ ਤਾਕਤ ਦਾ ਮਿਸਯੂਜ਼ ਕਰਦੇ ਨੇ, ਲੋਕਾਂ ਦੀ ਵੋਟਾਂ ਦੀ ਤਾਕਤ ਦਾ ਇਹਨਾਂ ਨੇ ਮਿਸਯੂਜ਼ ਕੀਤਾ, ਕੰਮ ਦੇ ਵਿੱਚ ਕਿਤੇ ਨਹੀਂ ਲਏ। ਬੱਸ ਸਟੈਂਡ ਉੱਥੇ ਹੀ ਖੜਾ ਹੈ, ਕਿਉਂ ਨਹੀਂ ਚੱਲਿਆ? ਸਵਨਾ ਜੀ ਨੂੰ ਪੁੱਛੋ, ਇਹ ਬੱਸ ਸਟੈਂਡ ਬਣਾਤਾ, ਕਿਉਂ ਨਹੀਂ ਚੱਲਿਆ? ਕਿਉਂ ਨਹੀਂ ਚੱਲਿਆ ਅੱਜ ਤੱਕ? 100 ਬੈੱਡ ਹਸਪੀਟਲ ਮੈਂ ਬਣਾਇਆ। 100 ਬੈੱਡ ਹਸਪੀਟਲ ਦਾ ਮਤਲਬ ਇਹ ਨਹੀਂ ਸੀ ਉੱਥੋਂ ਸਮਾਨ ਚੱਕ ਕੇ ਇੱਥੇ ਰੱਖ ਕੇ ਤੁਸੀਂ ਕੰਮ ਚਾਲੂ ਕਰ ਦਿਓ। ਅੱਜ ਉੱਥੇ ਹੈ ਕੀ? ਅੱਜ ਲਾਅ ਐਂਡ ਆਰਡਰ ਕਿੱਥੇ ਹੈ? ਲੋਕ ਤਰਾਹਿਮਾਮ ਤਰਾਹਿਮਾਮ ਕਰਦੇ ਆ। ਸਿੱਧੀ ਜਿਹੀ ਗੱਲ ਹੈ, ਮੇਰੇ ਪ੍ਰਸ਼ੰਸਾ ਕਰਨ ਵਾਲੀ ਜਾਂ ਕਿਸੇ ਦੀ ਕਾਟ ਕਰਨ ਵਾਲੀ ਗੱਲ ਨਹੀਂ ਬਣਨੀ। ਬੱਚਿਆਂ ਦਾ ਇਮਤਿਹਾਨ ਹੁੰਦਾ ਸਾਲ ਵਾਲੇ ਦਿਨ, ਕਿੰਨੇ ਪਰਸੈਂਟ ਨੰਬਰ ਲੈਂਦੇ, ਜੇ ਪੜ੍ਹਦੇ ਆ ਜਿਹੜੇ ਨੰਬਰ ਲੈਂਦੇ ਆ। ਸਾਡਾ ਹੁੰਦਾ 5 ਸਾਲ ਬਾਅਦ ਇਮਤਿਹਾਨ। ਆ ਸਾਡਾ ਇਮਤਿਹਾਨ ਆ ਜਾਣਾ 1 ਤਾਰੀਖ ਨੂੰ, ਪਤਾ ਲੱਗ ਜਾਊਗਾ ਕਿਹਨੇ ਕੀ ਕੀਤਾ, ਕਿਹਨੇ ਨਹੀਂ ਕੀਤਾ।
ਜੇ ਇੱਥੇ ਗੱਲ ਕਰੀਏ, ਮੋਦੀ ਸਰਕਾਰ, ਬੀਜੇਪੀ ਵੱਲੋਂ ਇਹ ਕਿਹਾ ਜਾ ਰਿਹਾ ਅਬ ਕੀ ਬਾਰ 400 ਪਾਰ, ਤੇ ਵਿਰੋਧੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਇਹ ਤਾਂ ਕਰ ਰਹੇ ਨੇ, ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਹੈ। ਕਿ ਉਹ ਕਹਿੰਦੇ ਨੇ ਸਾਡਾ ਇੰਡੀਆ ਗੱਠਜੋੜ ਹੈ, ਅਸੀਂ ਜਿੱਤ ਰਹੇ ਹਾਂ ਤੇ ਇਹ ਮੋਦੀ ਸਰਕਾਰ ਹਾਰ ਰਹੀ ਹੈ, ਇਹ ਸੰਵਿਧਾਨ ਅਸੀਂ ਨਹੀਂ ਬਦਲਣ ਦੇਵਾਂਗੇ।
ਪਹਿਲੀ ਗੱਲ ਤਾਂ ਉਹਨਾਂ ਨੂੰ ਪੁੱਛੋ ਵੀ ਸੰਵਿਧਾਨ ਜਿਹੜਾ ਹੈ, ਠੀਕ ਹੈ, ਅੱਜ ਫੋਰ ਲੇਨਾਂ ਨਾ ਬਣਦੀ, ਅੱਜ ਸਿਸਟਮ ਪਬਲਿਕ ਬਦਲ ਰਹੀ ਹੈ, ਦੇਸ਼ ਤਰੱਕੀ ਵੱਲ ਜਾ ਰਿਹਾ ਹੈ, ਉਹਦੇ ਵਿੱਚ ਕਾਨੂੰਨ ਦੇ ਵਿੱਚ ਸੋਧ ਕਿੰਨੀ ਵਾਰੀ ਕਰਨੀ ਪੈਂਦੀ ਹੈ। ਸੰਵਿਧਾਨ ਦਾ ਢਾਂਚਾ ਤਾਂ ਉਹੀ ਰਹਿਣਾ ਹੈ। ਉਹਦੇ ਵਿੱਚ ਕੀ ਹੈ ਕਿ ਪ੍ਰੋਬਲਮ ਜਿਹੜੀ, ਸਮੱਸਿਆ ਜਿਹੜੀ ਆਣੀ ਹੈ, ਉਹ ਚੇਂਜਿੰਗ ਕਿੰਨੀ ਵਾਰੀ ਸੰਵਿਧਾਨ ਦੇ ਵਿੱਚ ਚੇਂਜਿੰਗ ਹੋਈ ਹੈ। ਚੇਂਜਿੰਗ ਹੋਣਾ ਕੋਈ ਉਹ ਗੱਲ ਨਹੀਂ ਹੈ। ਕੀ ਬਦਲ ਦੇਣਗੇ ਸੰਵਿਧਾਨ? ਅੱਜ ਦੇਸ਼ ਨੇ ਤਰੱਕੀ ਨਹੀਂ ਕੀਤੀ ਤਾਂ ਦੱਸ ਦਿਓ। ਹਰੇਕ ਬੱਚਾ ਬੱਚਾ ਕਹਿੰਦਾ ਹੈ, ਆ ਪਾਕਿਸਤਾਨ ਸਿੰਘ ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਬਾਰਡਰ ਤੇ ਇੱਕ ਵਿਚਾਰਾ ਬਜ਼ੁਰਗ ਸੀਗਾ, ਮੈਂ ਮੋਦੀ ਸਾਹਿਬ ਦੀ ਗੱਲ ਕਰ ਰਿਹਾ, ਉਹ ਕਹਿੰਦਾ ਜੀ ਮੋਦੀ ਸਾਹਿਬ, ਜਿਆਣੀ ਸਾਹਿਬ, ਤੁਹਾਨੂੰ ਨਹੀਂ ਪਤਾ, ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ ਜਦੋਂ ਦਾ ਮੋਦੀ ਸਾਹਿਬ ਆਇਆ। ਮੈਂ ਕਿਵੇਂ ਬਈ? ਕਹਿੰਦਾ ਜੀ ਪਾਕਿਸਤਾਨ ਕੰਨਾਂ 'ਚ ਪਾਏ ਨਹੀਂ ਰੜਕਦਾ, ਨਹੀਂ ਤਾਂ ਰੋਜ਼ ਇੱਥੇ ਸਮਾਨ ਚੱਕਣਾ ਪੈਂਦਾ ਸੀ, ਆਪਾਂ ਹੀ ਦੇਖਦੇ ਸੀ ਬਾਰਡਰ ਤੇ ਜਦੋਂ ਦੇ ਆਏ ਹੈ। ਦੇਖੋ ਕਿੱਡੀ ਵੱਡੀ ਗੱਲ ਹੈ। ਅਸੀਂ ਮਤਲਬ ਅੱਜ ਸੁੱਖ ਨਾਲ ਕੀ ਸੀਗਾ, ਕਾਂਗਰਸ ਦੀ ਸਰਕਾਰ ਸੀਗੀ, ਜਨਰਲ ਨੇ ਲੈਟਰ ਲਿਖਿਆ ਮਨਮੋਹਨ ਸਿੰਘ ਨੂੰ, ਮੇਰੇ ਕੋਲ 7 ਦਿਨ ਦਾ ਐਮੂਨੀਸ਼ਨ ਹੈ, ਅਗਰ ਪਾਕਿਸਤਾਨ ਹਮਲਾ ਕਰ ਦਿੱਤਾ ਤਾਂ ਅੱਠਵੇਂ ਦਿਨ ਮੈਨੂੰ ਹੱਥ ਖੜੇ ਕਰਨੇ। ਕਿੰਨੀ ਮਾੜੀ ਗੱਲ ਸੀ।
ਜਦ ਅਸੀਂ ਸੇਫ ਹੀ ਨਹੀਂ ਆ, ਸਾਡੇ ਆਸੇ-ਪਾਸੇ ਚੀਨ ਸਾਡਾ ਦੁਸ਼ਮਣ, ਪਾਕਿਸਤਾਨ ਸਾਡਾ ਦੁਸ਼ਮਣ। ਅੱਜ ਮੋਦੀ ਸਾਹਿਬ ਨੇ ਸਾਡੀਆਂ ਫੌਜਾਂ ਮਜ਼ਬੂਤ ਕੀਤੀਆਂ ਹੈ। ਅੱਜ ਚਾਈਨਾ ਨਹੀਂ ਬੋਲ ਰਿਹਾ, ਅੱਜ ਪਾਕਿਸਤਾਨ ਨਹੀਂ ਬੋਲ ਰਿਹਾ, ਅੱਜ ਸਾਡਾ ਮਾਨ ਸਨਮਾਨ ਬੜ੍ਹਿਆ। ਠੀਕ ਹੈ, ਅੱਧੀ ਰੋਟੀ ਖਾ ਲਈਏ, ਪਰ ਮਾਨ ਸਨਮਾਨ ਹੋਣਾ ਜ਼ਰੂਰੀ ਹੈ। ਦੇਖੋ, ਕੰਮ ਜੋ ਹੋਇਆ ਲੋਕ ਜਾਣਦੇ, ਲੋਕ ਬੋਲਦੇ ਨੇ। ਜਿਹੜਾ ਮੋਦੀ ਨੇ ਕਿਹਾ 400 ਪਾਰ, ਅੱਜ ਮੈਂ ਕਹਿੰਦਾ 400 ਪਾਰ ਹੋ ਕੇ ਰਹੇਗਾ।
ਪੰਜਾਬ ਦੇ ਲੋਕਾਂ ਨੂੰ, ਫਿਰੋਜ਼ਪੁਰ ਦੇ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ ਕਿ ਕਿਸ ਮੁੱਦੇ ਨੂੰ ਲੈ ਕੇ ਬੀਜੇਪੀ ਨੂੰ ਵੋਟ ਪਾਉਣ ਤੇ ਕੀ ਲੱਗਦਾ ਵੀ ਉਹ ਮੁੱਦਿਆਂ ਤੇ ਵੋਟ ਪਾਉਣ?
ਦੇਖੋ, ਮੁੱਦੇ ਸਾਫ ਸੁਥਰੇ ਜਿਹੇ ਮੁੱਦੇ ਹੈ ਜੋ ਮੋਦੀ ਸਾਹਿਬ ਨੇ ਕੰਮ ਕੀਤੇ ਹੈ। ਦੇਖੋ, ਮੋਦੀ ਸਾਹਿਬ ਨੇ ਕੰਮ ਕੀਤਾ ਹੈ। ਮੋਦੀ ਸਾਹਿਬ ਜਿਹੜਾ ਹੈ ਲੋਕਾਂ ਦੇ ਵਿੱਚ ਵਿਚਰਿਆ ਨੇਤਾ ਹੈ, ਆ ਨਹੀਂ ਕਿ ਹਵਾਈ ਉੱਪਰੋਂ ਆਇਆ ਨੇਤਾ ਨਹੀਂ ਹੈ। ਔਰ ਉਹਨੂੰ ਪਤਾ ਹੈ ਕਿਸਾਨ ਦੀ ਕੀ ਸਮੱਸਿਆ, ਮਜ਼ਦੂਰ ਦੀ, ਮਾਤਾ ਦੀ, ਭੈਣਾਂ ਦੀ। ਜਿਹੜੀ ਮੇਨ ਚੀਜ਼ਾਂ ਉਹਨਾਂ ਨੇ ਕੀਤੀਆਂ, ਮਾਤਾ ਭੈਣਾਂ ਨੂੰ ਦੇਖਿਆ ਉਹਨਾਂ ਨੇ ਵਿਚਾਰੀ ਵੀ ਬਾਲਣ ਇਕੱਠਾ ਕਰਦੀ ਹੈ, ਜੰਗਲਾਤੀਆ ਆਂਦਾ ਹੈ, ਜਲਾਲਤ ਦਾ ਸਾਹਮਣਾ, ਗੈਸ ਸਿਲੰਡਰ ਦਿੱਤਾ, ਗਰੀਬ ਦਾ ਬੱਚਾ ਦਮ 5 ਲੱਖ ਰੁਪਏ ਆਯੁਸ਼ਮਾਨ ਸਕੀਮ ਦੇ ਦਿੱਤੇ, ਸੜਕਾਂ ਦੀ ਲੋੜ ਸੀ ਉਹ ਦਿੱਤੀ। ਅੱਜ ਹਸਪੀਟਲ ਜਿਹੜਾ ਹੈ ਬਠਿੰਡਾ, ਦੇਖੋ ਕਿੰਨਾ ਲੋਕਾਂ ਦਾ ਇਲਾਜ ਹੋ ਰਿਹਾ ਹੈ। ਅੱਜ ਇੱਥੇ ਜੇ ਨਹੀਂ ਹੋ ਰਿਹਾ, ਇਹਨਾਂ ਨੇ ਤਾਂ ਜਿਹੜਾ ਸਿਸਟਮ ਚੱਲਦਾ ਸੀ ਉਹਨੂੰ ਖਰਾਬ ਕੀਤਾ ਹੈ। ਮੁਹੱਲਾ ਕਲੀਨਿਕ, ਮੁਹੱਲਾ ਕਲੀਨਿਕ, ਅੱਜ ਮੁਹੱਲਾ ਕਲੀਨਿਕ ਹੜਤਾਲ ਕਰੀ ਬੈਠੇ, ਉਹਨੇ ਨਾ ਦਵਾਈ ਹੈ, ਨਾ ਉਹਨਾਂ ਨੂੰ ਤਨਖਾਹ ਦੇ ਰਹੇ। ਅੱਜ ਮੁਲਾਜ਼ਮਾਂ ਨੂੰ ਤਨਖਾਹ ਦੇ ਨਹੀਂ ਰਹੇ, ਡਿਵੈਲਪਮੈਂਟ ਦੀ ਗੱਲ ਕਰ ਰਹੇ ਨੇ, ਪਰ ਮੇਰੇ ਕਹਿਣ ਤੇ ਨਹੀਂ ਹੈ, ਲੋਕ ਸਾਰੇ ਸਮਝਦੇ ਨੇ।
ਇਹ ਸੀ ਸਾਡੇ ਨਾਲ ਚੌਧਰੀ ਸੁਰਜੀਤ ਕੁਮਾਰ ਜਿਆਣੀ,
ਜਿਨ੍ਹਾਂ ਨੇ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਦੀ ਕੀ ਨੀਤੀਆਂ ਹਨ ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਵੋਟਾਂ ਪਾਓ। ਹੋਰ ਇਸੇ ਤਰ੍ਹਾਂ ਖਬਰਾਂ ਤੇ ਵੱਖ-ਵੱਖ ਗਤੀਵਿਧੀਆਂ ਜਾਣਨ ਲਈ ਬਣੇ ਰਹੋ ਸਾਡੇ ਨਾਲ। ਸਾਡੇ ABN ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। ਲੈਂਦੇ ਹਾਂ ਇੱਕ ਵਾਰੀ ਤੁਹਾਡੇ ਤੋਂ ਫਿਰ ਇਜਾਜ਼ਤ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।